Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਤੇ। ਤੇ ਅੱਜ ਮੈਂ ਆਪਣਾ ਵਲੋਗ ਲੈ ਕੇ ਆ ਰਹੀ ਹਾਂ ਮੰਦਰ ਦਾ। ਜੀ ਹਾਂ, ਮੈਂ ਆਪਣੇ ਮੰਦਰ ਦਾ ਕਰਨ ਲੱਗੀ ਹਾਂ ਅੱਜ ਮੇਕਓਵਰ, ਕਿਉਂਕਿ ਮੈਂ ਕਾਫੀ ਟਾਈਮ ਤੋਂ ਸੋਚ ਰਹੀ ਸੀ ਕਿ ਮੈਂ ਆਪਣੇ ਮੰਦਰ ਦਾ ਮੇਕਓਵਰ ਕਰਾਂ, ਵਧੀਆ ਤਰੀਕੇ ਨਾਲ ਆਪਣਾ ਮੰਦਰ ਸਜਾਵਾਂ, ਕਿਉਂਕਿ ਮੈਂ ਜਦੋਂ ਦਾ ਦੋ ਦੋ ਤਿੰਨ ਮਹੀਨੇ ਤੋਂ ਮੈਂ ਆਪਣਾ ਮੰਦਰ ਨਾ ਮਤਲਬ ਧੂਫ ਅਗਰਬੱਤੀ ਕੁਛ ਨਹੀਂ ਕਰ ਪਾ ਰਹੀ ਸੀ। ਅਤੇ ਅੱਜ ਮੈਂ ਸੋਚਿਆ ਆਪਣੇ ਮੰਦਰ ਦੀ ਸਫਾਈ ਕਰਨੀ ਤਾਂ ਹੈਗੀ ਹੈਗੀ ਆ, ਅਤੇ ਮੈਂ ਆਪਣੇ ਮੰਦਰ ਦਾ ਮੇਕਓਵਰ ਵੀ ਕਰ ਦੂੰਗੀ। ਅਤੇ ਇਹ ਵਾਲਪੇਪਰ ਮੈਂ ਲਿਆ ਸੀਗਾ, ਤੇ ਵਾਲਪੇਪਰ ਪਿਆ ਹੋਇਆ ਸੀਗਾ ਇਹ ਮੇਰੇ ਕੋਲ, ਅਤੇ ਇਹ ਨਾ ਯੂਸ ਯੂਸ 'ਚ ਨਹੀਂ ਆ ਰਿਹਾ ਸੀ। ਮੈਂ ਪਹਿਲਾਂ ਸੋਚਿਆ ਸੀ ਕਿ ਮੈਂ ਕਿਚਨ 'ਚ ਲਗਾਉਂਗੀ, ਬਟ ਕਿਚਨ 'ਚ ਇਹ ਆ ਨਹੀਂ ਰਿਹਾ ਸੀਗਾ। ਫਿਰ ਮੈਂ ਫਿਰ ਮੈਂ ਇੱਦਾਂ ਰੱਖਤਾ ਸੀ। ਮੈਂ ਕਿਹਾ ਕੋਈ ਨਹੀਂ, ਕਿਸੇ ਚੀਜ਼ 'ਚ ਫਿਰ ਮੈਂ ਵਰਤ ਲੂੰਗੀ ਇਹਨੂੰ, ਹੈ ਨਾ। ਅਤੇ ਅਤੇ ਇਹ ਸਿਰਫ ਮੈਂ ਆਪਣੇ ਮੰਦਰ ਦਾ ਜੋ ਮੇਕਓਵਰ ਕਰਨ ਲੱਗੀ ਹਾਂ, ਸਿਰਫ ਇੱਕ ਸੌ ਉਣਾਨਵੇਂ, ਮਤਲਬ ਇੱਕ ਸੌ ਸੱਠ ਰੁਪਏ ਤੁਸੀਂ ਲਾ ਲਓ, ਇੱਕ ਸੌ ਸੱਠ ਰੁਪਏ 'ਚ ਮੈਂ ਆਪਣੇ ਮੰਦਰ ਦਾ ਮੇਕਓਵਰ ਕੀਤਾ। ਔਰ ਮੇਰਾ ਮੰਦਰ ਤੁਸੀਂ ਐਂਡ ਤੱਕ ਜ਼ਰੂਰ ਇਹ ਵਲੋਗ ਦੇਖਿਓ ਮੇਰਾ, ਔਰ ਇੰਨਾ ਪਿਆਰਾ ਲੱਗ ਰਿਹਾ ਸੀ ਬਹੁਤ ਜ਼ਿਆਦਾ। ਅਤੇ ਇਹ ਹੈ ਨਾ ਵਾਲਪੇਪਰ ਮੈਂ ਲਗਾ ਰਹੀ ਸੀ ਇੱਥੇ, ਫੋਟੋਆਂ ਵਗੈਰਾ ਸਾਰੀਆਂ ਮੈਂ ਉਤਾਰਤੀਆਂ ਸੀ ਜੋ ਲੱਗੀਆਂ ਸੀ। ਸਾਈਂ ਜੀ ਦਾ ਵੀ ਸੋਫਾ ਧੋ ਦਿੱਤਾ ਸੀ ਸਾਰਾ, ਇੱਧਰੋਂ ਮੈਂ ਧੋ ਦਿੱਤਾ ਸੀ ਇਹ ਵਾਲਾ ਰੂਮ। ਅਤੇ ਫਿਰ ਮੈਂ ਇਹ ਮੰਦਰ 'ਚ ਮੈਂ ਕਿਹਾ ਚੱਲ ਆਪਣਾ ਇਹ ਵਾਲਾ ਵਾਲਪੇਪਰ ਜਿਹੜਾ ਇਹ ਮੰਦਰ 'ਚ ਲਗਾ ਲੂੰਗੀ। ਅਤੇ ਬਾਬੂ ਇੱਥੇ ਮੇਰੀ ਫੁੱਲ ਹੈਲਪ ਕਰਵਾ ਰਿਹਾ, ਕੋਈ ਚੀਜ਼ ਮੈਂ ਮੰਗਦੀ ਹਾਂ ਫਟਾਫਟ ਲਿਆ ਕੇ ਦੇ ਰਿਹਾ ਆ ਮੈਨੂੰ। ਅਤੇ ਬਹੁਤ ਔਖਾ ਹੁੰਦਾ ਆ ਜਦੋਂ ਵਾਲਪੇਪਰ ਆਪਾਂ ਲਾਉਣਾ ਹੋਵੇ, ਇੰਨਾ ਆਸਾਨ ਨਹੀਂ ਹੁੰਦਾ ਵਾਲਪੇਪਰ ਲਾਉਣਾ, ਪਰ ਮੈਂ ਬੜੀ ਮੁਸ਼ਕਲ ਨਾਲ ਲਗਾਇਆ। ਥੋੜ੍ਹਾ ਨਾ ਮਤਲਬ ਸਹੀ ਲੱਗਿਆ ਨਹੀਂ ਸੀ, ਬਟ ਫਿਰ ਵੀ ਮੇਰੇ ਕੋਲ ਜਿੰਨੀ ਕੋਸ਼ਿਸ਼ ਹੋਈ ਮੈਂ ਲ ਕੀਤੀ ਆ। ਅਤੇ ਇਕੱਲੀ ਸੀ ਇਸ ਲਈ ਮੇਰੇ ਕੋਲ ਮੈਨੂੰ ਇਕੱਲੀ ਨੂੰ ਲਗਾਉਣੇ ਪਿਆ ਵਾਲਪੇਪਰ, ਅਤੇ ਫਿਰ ਵੀ ਲੱਗ ਗਿਆ ਸੀ ਜਿ ਜਿੰਨਾ ਕੁ ਹੋਇਆ ਨਾ। ਅਤੇ ਥੋੜ੍ਹਾ ਜਿਹਾ ਬਚ ਗਿਆ ਸੀ ਸਾਈਡਾਂ 'ਤੇ ਲਗਾਉਣ ਨੂੰ, ਜਿੱਦਾਂ ਤੁਸੀਂ ਮੰਦਰ ਦੀ ਸਾਈਡ ਵਾਲੀ ਲੈਂਥ ਦੇਖ ਰਹੇ ਹੋ ਨਾ, ਲੰਬੀ ਲੰਬਾਈ 'ਚ ਜਿਹੜੀ ਸਾਈਡਾਂ ਤੋਂ, ਇੱਥੇ ਨਹੀਂ ਲਗਾ ਹੋਇਆ ਕਿਉਂਕਿ ਵਾਲਪੇਪਰ ਘੱਟ ਗਿਆ ਸੀ। ਅਤੇ ਜਿੰਨਾ ਜਿੱਥੇ ਜਿੱਥੇ ਲਗਾਇਆ ਉੱਥੇ ਉੱਥੇ ਮੈਂ ਲਗਾ ਦਿੱਤਾ। ਇੱਕ ਜਿਹੜਾ ਨੀਚੇ ਬੋਕਸ ਬਣਿਆ ਆ ਮੰਦਰ ਦਾ, ਉੱਥੇ ਵੀ ਨਹੀਂ ਲਗਾ ਹੋਇਆ। ਅਤੇ ਬਸ ਫਿਰ ਮੈਂ ਕਿਹਾ ਜਿੱਥੇ ਤੱਕ ਲੱਗਦਾ ਉੱਥੇ ਤੱਕ ਮੈਂ ਲਗਾਉਂਗੀ। ਇੰਨੇ ਕੁ 'ਚ ਵਾਲਪੇਪਰ ਨਾਲ ਨਾ ਮੇਰਾ ਮੰਦਰ ਬਹੁਤ ਵਧੀਆ ਲੱਗਣ ਲੱਗ ਪਿਆ ਸੀ ਅਤੇ ਬਹੁਤ ਪਿਆਰਾ ਵੀ ਲੱਗਣ ਲੱਗ ਪਿਆ ਸੀਗਾ। ਅਤੇ ਦੇਖੋ ਇੱਥੇ ਮਤਲਬ ਮੰਦਰ ਦੇ ਜੋ ਵਿਚਕਾਰ ਉੱਥੇ ਤਾਂ ਮੈਂ ਵਾਲਪੇਪਰ ਲਗਾ ਦਿੱਤਾ, ਅਤੇ ਹੁਣ ਜਿਹੜੇ ਇਹ ਕੱਟ ਕੱਟ ਕੇ ਮੈਂ ਪੀਸ ਲਗਾ ਲਗਾ ਰਹੀ ਹਾਂ, ਉਹ ਫਿਰ ਮੈਂ ਦੇਖ ਰਹੀ ਹਾਂ ਕਿੱਥੇ ਕਿੱਥੇ ਸੈੱਟ ਬੈਠੂਗੇ ਨਾ। ਨਾਪ ਲਿਆ ਸੀਗਾ ਅਤੇ ਮੈਂ ਉਸ ਹਿਸਾਬ ਨਾਲ ਫਿਰ ਲਗਾ ਰਹੀ ਹਾਂ। ਅਤੇ ਇਹ ਵਾਲਾ ਹੁਣ ਮੈਂ ਨੀਚੇ ਲਗਾਉਂਗੀ। ਆਪਾਂ ਵਾਲਪੇਪਰ ਲਗਾ ਲਿਆ, ਇੱਥੇ ਕੱਪੜਾ ਵਿਛਾਉਣ ਦੀ ਵੀ ਨਹੀਂ ਲੋੜ ਹੈਗੀ, ਚਾਹੇ ਅੱਧੀ ਆਪਾਂ ਜਿਹੜੀ ਮੰਦਰ ਮੂਹਰੇ ਆਪਾਂ ਜੋਤ ਵਗੈਰਾ ਰੱਖਦੇ, ਚਾਹੇ ਅੱਧੀ ਰੱਖ ਲਓ, ਬਟ ਫਿਰ ਵੀ ਮੈਂ ਕੱਪੜਾ ਵਿਛਾਉਂਦੀ ਹਾਂ, ਕਿਉਂਕਿ ਦੇਖੋ ਪਤਾ ਨਹੀਂ ਹੁੰਦਾ ਨਾ ਜੋਤ ਵਗੈਰਾ ਦਾ ਕੋਈ ਵੀ ਚੀਜ਼ ਗਿਰ ਜਾਵੇ ਤਾਂ ਐਵੇਂ। ਅਤੇ ਇਸ ਲਈ ਫਿਰ ਮੈਂ ਮੰਦਰ 'ਤੇ ਕੱਪੜਾ ਵੀ ਵਿਛਾਉਂਦੀ ਹਾਂ ਔਰ ਵਾਲਪੇਪਰ ਤਾਂ ਲੱਗ ਹੀ ਗਿਆ ਆ। ਅਗਰ ਨਹੀਂ ਵੀ ਵਿਛਾਉਣਾ ਉਹ ਵੀ ਤੁਹਾਡੀ ਮਰਜ਼ੀ ਆ। ਅਤੇ।
ਬਸ ਇੱਥੇ ਬਾਬੂ ਕੋਲ ਖੜ੍ਹਾ ਸੀਗਾ ਅਤੇ ਲੱਗਿਆ ਹੋਇਆ ਸੀ, ਮੰਮਾ ਜੀ ਹੋਰ ਕੀ ਫੜਾਵਾਂ ਤੁਹਾਨੂੰ? ਮੈਂ ਕਿਹਾ ਹਜੇ ਤੂੰ ਖੜ੍ਹ ਜਾ, ਜਦੋਂ ਮੈਂ ਤੈਨੂੰ ਕਹੂੰਗੀ ਉਦੋਂ ਪਕੜਾਈ ਜੋ ਜੋ ਚੀਜ਼ਾਂ ਮੈਂ ਤੇਰੇ ਤੋਂ ਮੰਗੂੰਗੀ। ਅਤੇ ਬਸ ਕੋਲ ਹੀ ਖੜ੍ਹਾ ਸੀ। ਉੱਧਰ ਮੈਂ ਥੋੜ੍ਹਾ ਇਹਨੂੰ ਕਹਿ ਵੀ ਰਹੀ ਸੀ ਕਿ ਗੁੜੀਆ ਵੱਲ ਵੀ ਧਿਆਨ ਦੇ, ਉਹ ਵੀ ਨਾ ਉੱਠ ਜਾਵੇ, ਕਿਉਂਕਿ ਉਹ ਇਸ ਟਾਈਮ ਸੁੱਤੀ ਪਈ ਸੀਗੀ। ਅਤੇ ਜਦੋਂ ਬੱਚਾ ਤੁਹਾਨੂੰ ਪਤਾ ਹੀ ਹੈ, ਜਦੋਂ ਸੌਂਦਾ ਤਾਂ ਹੀ ਕੰਮ ਹੋ ਪਾਉਂਦੇ ਆ, ਨਹੀਂ ਤਾਂ ਨਹੀਂ ਹੋ ਪਾਉਂਦੇ ਨਾ। ਮੰਦਰ ਇਸ ਰੀ ਇਹ ਵੀ ਰੀਜ਼ਨ ਸੀ ਕਿ ਮੈਂ ਆਪਣੇ ਮੰਦਰ ਦੀ ਸਫਾਈ ਕਿਉਂ ਨਹੀਂ ਸੀ ਕਰ ਰਹੀ, ਕਿਉਂਕਿ ਗੁੜੀਆ ਰਾਣੀ ਛੋਟੀ ਸੀ ਪਹਿਲਾਂ, ਟਿਕਦੀ ਨਹੀਂ ਸੀਗੀ। ਇਸ ਕਰਕੇ ਫਿਰ ਮੈਨੂੰ ਇਹ ਸੀ ਵੀ ਜਿਹੜਾ ਜਿਹੜਾ ਕੰਮ ਮੇਨ, ਜਿੱਦਾਂ ਘਰ ਦੀ ਜਿਹੜੀ ਰੂਟੀਨ ਸੀ, ਪੂਰੇ ਮੋਰਨਿੰਗ ਜਿਹੜੀ ਆਪਾਂ ਸਫਾਈ ਕਰਨੀ ਸੀ, ਉਹੀ ਬੜੀ ਮੁਸ਼ਕਲ ਨਾਲ ਮੇਰੇ ਤੋਂ ਹੁੰਦੀ ਸੀਗੀ। ਅਤੇ ਫਿਰ ਮੰਦਰ ਇਸ ਲਈ ਨਹੀਂ ਮੈਂ ਫਿਰ ਸਾਫ਼ ਕਰ ਪਾਈ। ਹੁਣ ਥੋੜ੍ਹੀ ਚੱਲ ਇੱਦਾਂ ਆ ਕਿ ਗੁੜੀਆ ਰਾਣੀ ਮੇਰੀ ਤਿੰਨ ਕੁ ਮਹੀਨੇ ਦੀ ਹੋ ਗਈ ਹੈ, ਦੋ ਢਾਈ ਤਿੰਨ ਮਹੀਨੇ ਦੀ, ਦੋ ਕੁ ਮਹੀਨੇ ਦੀ, ਢਾਈ ਮਹੀਨੇ ਦੀ ਲਾ ਲਓ, ਇੰਨੇ ਕੁ ਦੀ ਹੋ ਗਈ ਆ। ਅਤੇ ਫਿਰ ਮੈਂ ਕਿਹਾ ਚੱਲ ਹੁਣ, ਸੋਰੀ, ਢਾਈ ਨਹੀਂ, ਤਿੰਨ ਮਹੀਨੇ ਦੀ ਹੋ ਗਈ ਹੈ, ਅਤੇ ਮੈਂ ਕਿਹਾ ਹੁਣ ਚੱਲ ਆਪਣਾ ਮੈਂ ਮੰਦਰ ਵੀ ਸੈੱਟ ਕਰ ਦੂੰਗੀ, ਕਿਉਂਕਿ ਮੰਦਰ ਬਗੈਰ, ਪਾਠ ਪੂਜਾ ਕਰੇ ਬਗੈਰ ਬਗੈਰ ਘਰ ਵੀ ਇੱਕ ਅਧੂਰਾ ਲੱਗਦਾ ਔਰ ਇੱਕ ਆਪਣਾ ਮਨ ਵੀ ਅਧੂਰਾ ਲੱਗਦਾ ਵੀ ਆਪਾਂ ਕੋਈ ਚੀਜ਼ ਹੈ ਨਾ ਭੁੱਲ ਗਏ ਹਾਂ, ਜੋ ਆਪਾਂ ਨਹੀਂ ਕਰ ਪਾਏ। ਇਸ ਲਈ ਮੈਨੂੰ ਬਹੁਤ ਸੀਗਾ ਕਿ ਮੈਂ ਆਪਣਾ, ਮੈਂ ਹਰ ਟਾਈਮ ਸੋਚਦੀ ਸੀ ਮੰਦਰ ਕਿਸ ਦਿਨ ਸਾਫ਼ ਕਰਾਂ। ਕਈ ਵਾਰੀ ਸੋਚਦੀ ਸੀ ਅੱਜ ਮੰਦਰ ਸਾਫ਼ ਕਰੂੰਗੀ, ਪਰ ਉਸੇ ਦਿਨ ਫਿਰ ਤੁਹਾਨੂੰ ਪਤਾ ਹੀ ਹੈ ਬੱਚਾ ਟਿਕਦਾ ਹੀ ਨਹੀਂ ਹੈ ਨਾ। ਅਤੇ ਫਿਰ ਮੈਂ ਫਿਰ ਰੁਕ ਜਾਂਦੀ ਸੀਗੀ, ਟਾਲ ਮਟੋਲ ਹੁੰਦੀ ਰਹਿੰਦੀ ਸੀਗੀ। ਫਿਰ ਫਾਈਨਲੀ ਅੱਜ ਇਹ ਦਿਨ ਆ ਗਿਆ ਅਤੇ ਮੈਂ ਆਪਣੇ ਮੰਦਰ ਦਾ ਹੁਣ ਕਰ ਦਿੱਤਾ ਮੇਕਓਵਰ। ਅਤੇ ਇੱਥੇ ਫਿਰ ਮੈਂ ਚੇਅਰ 'ਤੇ ਖੜ੍ਹੀ ਹੋਈ ਸੀ, ਮੰਦਰ ਥੋੜ੍ਹਾ ਨਾ ਮੇਰਾ ਉੱਚ ਉੱਚਾ ਆ ਅਤੇ ਹੱਥ ਫਿਰ ਪਹੁੰਚਦਾ ਨਹੀਂ ਸੀ। ਫਿਰ ਮੈਂ ਚੇਅਰ 'ਤੇ ਖੜ੍ਹ ਕੇ ਵਾਲਪੇਪਰ ਲਗਾਇਆ ਅਤੇ ਕੱਟ ਕੱਟ ਕੇ ਮੈਂ ਦੇਖ ਰਹੀ ਸੀ ਕਿੱਥੇ ਕਿੱਥੇ ਲੱਗਣੀ ਹੈ ਪੀਸ। ਅਤੇ ਦੇਖੋ ਹੁਣ ਫਾਈਨਲ ਲੁੱਕ ਮੇਰੇ ਮੰਦਰ ਦੀ। ਫਿਲਹਾਲ ਜਿੱਦਾਂ ਮੈਂ ਤੁਹਾਨੂੰ ਦੱਸਿਆ, ਸਾਈਡਾਂ ਰਹਿ ਗਈਆਂ ਆ, ਸਾਈਡਾਂ 'ਤੇ ਨਹੀਂ ਲੱਗਿਆ ਅਤੇ ਇੱਥੇ ਵਿਚਕਾਰ ਲੱਗ ਗਿਆ ਔਰ ਉੱਪਰ ਲੱਗ ਗਿਆ। ਅਤੇ ਇਹ ਬੋਕਸ ਜਿਹੜਾ ਆ, ਬੋਕਸ ਦਾ ਜਿਹੜਾ ਬਾਹਰਲੀ ਸਾਈਡ ਆ ਨਾ, ਉੱਥੇ ਵੀ ਨਹੀਂ ਲੱਗਿਆ ਹੈਗਾ ਵਾਲਪੇਪਰ। ਇੰਨਾ ਕੁ ਵਾਲਪੇਪਰ ਸੀ, ਉਹ ਫਿਲਹਾਲ ਮੈਂ ਜਿੰਨਾ ਕੁ ਸੀਗਾ ਉਨਾ ਕੁ ਮੈਂ ਮੰਦਰ 'ਤੇ ਲਗਾ ਦਿੱਤਾ, ਉਨਾ ਕੁ ਮੈਂ ਲਗਾ ਦਿੱਤਾ ਸੀ ਬਸ ਮੰਦਰ 'ਤੇ। ਅਤੇ ਇਹ ਵਾਲੀਆਂ ਸਾਈਡਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਰਹਿ ਗਈਆਂ। ਅਤੇ ਹਾਂ, ਜਿੱਥੇ ਉੱਪਰ ਵਾ, ਸਭ ਤੋਂ ਉੱਪਰ, ਉੱਥੇ ਵੀ ਮੈਂ ਲਗਾ ਦਿੱਤਾ ਸੀਗਾ। ਅਤੇ ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਸ਼ੇਅਰ ਵੀ ਕਰਿਆ ਕਰੋ ਆਪਣੇ ਫਰੈਂਡ ਦੋਸਤਾਂ ਦੇ ਵਿੱਚ। ਅਤੇ ਚਲੋ ਫਿਰ ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਬਲੌਗ 'ਚ। Bye bye and take care.